ਕਾਂਗਰਸ ਪਾਰਟੀ ਚੋਣ ਪ੍ਰਚਾਰ ਦੇ ਵਿੱਚ ਰੁੱਝੀ ਹੋਈ ਹੈ, ਪ੍ਰਚਾਰ ਭਰਪੂਰ ਕੀਤਾ ਜਾ ਰਿਹਾ। ਭਾਵੇਂ ਕਿ ਆਪਣੀ ਕਾਂਗਰਸ ਦੀ ਜਿਹੜੀ ਸਥਿਤੀ ਹੈ ਉਹ ਫਿਲਹਾਲ ਡਾਮਾਡੋਲ ਹੈ, ਤਾਂ ਵੀ ਪ੍ਰਚਾਰ ਜਿਹੜਾ ਹੈ ਉਹ ਜੋਰਾਂ ਸ਼ੋਰਾਂ ਦੇ ਉੱਤੇ ਹੈਗਾ। ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਬੀਬੀ ਅਮਰਜੋਤ ਕੌਰ ਸਾਹੋਕੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਰਾਜਾ ਵੜਿੰਗ ਨੇ ਕੀਤਾ ਔਰ ਇਸੇ ਪ੍ਰਚਾਰ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਭਵਿੱਖਬਾਣੀਆਂ ਕਰ ਗਏ ਨੇ। ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦੇ ਨਾਲ ਟਾਕਰਾ ਹੈ ਉਹਨਾਂ ਦਾ ਲੁਧਿਆਣੇ ਦੇ ਵਿੱਚ, ਕਿਉਂਕਿ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਉਮੀਦਵਾਰ ਨੇ ਕਾਂਗਰਸ ਦੇ, ਉਸੇ ਆਧਾਰ ਦੇ ਉੱਤੇ ਉਹ ਹੁਣ ਫਰੀਦਕੋਟ ਵੀ ਪਹੁੰਚਦੇ ਨੇ, ਬੀਬੀ ਸਾਹੋਕੇ ਦੀ ਮਦਦ ਵੀ ਕਰਦੇ ਨੇ, ਉੱਥੇ ਜਾ ਕੇ ਪ੍ਰਚਾਰ ਕਰਦੇ ਨੇ ਔਰ ਉੱਥੇ ਜਾ ਕੇ ਵੀ ਉਹ ਸਿੱਧਾ ਨਿਸ਼ਾਨਾ ਬਣਾਉਂਦੇ ਨੇ ਰਵਨੀਤ ਸਿੰਘ ਬਿੱਟੂ ਨੂੰ। ਉਹ ਕਹਿੰਦੇ ਨੇ ਕਿ ਰਵਨੀਤ ਬਿੱਟੂ ਚੌਥੇ ਸਥਾਨ ਤੇ ਆਉਣ ਵਾਲੇ ਨੇ, ਜਦੋਂ ਚੋਣਾਂ ਦਾ ਨਤੀਜਾ ਆਉਣਾ ਆ ਚੌਥੇ ਨੰਬਰ ਦੇ ਉੱਤੇ ਰਵਨੀਤ ਬਿੱਟੂ ਆਉਣਗੇ। ਇਸ ਗੱਲ ਦਾ ਦਾਅਵਾ ਰਾਜਾ ਵੜਿੰਗ ਵੱਲੋਂ ਕਰ ਦਿੱਤਾ ਗਿਆ। ਰਵਨੀਤ ਬਿੱਟੂ ਸਿਟਿੰਗ ਐਮਪੀ ਹੁੰਦੇ ਨੇ ਔਰ ਉਸ ਤੋਂ ਬਾਅਦ ਭਾਜਪਾ ਜੁਆਇਨ ਕਰ ਲੈਂਦੇ ਨੇ, ਉਮੀਦਵਾਰੀ ਮਿਲ ਜਾਂਦੀ ਹੈ ਔਰ ਉਸੇ ਉਮੀਦਵਾਰੀ ਤੋਂ ਬਾਅਦ ਹੁਣ ਰਵਨੀਤ ਬਿੱਟੂ ਜਿਹੜੇ ਨੇ ਉਹ ਭਾਜਪਾ ਦੇ ਉਮੀਦਵਾਰ ਨੇ। ਖੈਰ, ਜੋ ਹਾਲਾਤ ਬਣੇ ਹੋਏ ਨੇ ਲੁਧਿਆਣੇ ਦੇ ਵਿੱਚ, ਇੱਕ ਪਾਸੇ ਰਵਨੀਤ ਬਿੱਟੂ ਨੇ ਔਰ ਉਹਨਾਂ ਦਾ ਟਾਕਰਾ ਕਰਨ ਵਾਸਤੇ ਕਾਂਗਰਸ ਪਾਰਟੀ ਦੇ ਦੋ ਵੱਡੇ ਲੀਡਰ ਲੁਧਿਆਣੇ ਚ ਆਏ ਹੋਏ ਨੇ। ਇੱਕ ਤਾਂ ਉਮੀਦਵਾਰ ਐਲਾਨੇ ਗਏ ਨੇ ਰਾਜਾ ਵੜਿੰਗ, ਉਹਨਾਂ ਦੇ ਨਾਲ ਪ੍ਰਤਾਪ ਬਾਜਵਾ ਉੱਥੇ ਆ ਪਹੁੰਚੇ ਨੇ। ਪ੍ਰਤਾਪ ਬਾਜਵਾ ਰਾਜਾ ਵੜਿੰਗ ਦਾ ਤੇ ਕਾਂਗਰਸ ਪਾਰਟੀ ਦਾ ਸੁਭਾਵਿਕ ਤੌਰ ਦੇ ਉੱਤੇ ਸਮਰਥਨ ਕਰਦੇ ਪਏ ਨੇ, ਪਰ ਦੋ ਵੱਡੇ ਲੀਡਰਾਂ ਨੂੰ, ਪੰਜਾਬ ਦੇ ਦੋ ਵੱਡੇ ਕਾਂਗਰਸੀ ਲੀਡਰਾਂ ਨੂੰ ਲੁਧਿਆਣਾ ਦੇ ਵਿੱਚ ਆਉਣਾ ਪਿਆ। ਉੱਥੇ ਆ ਕੇ ਕਾਂਗਰਸ ਪਾਰਟੀ ਦੀ ਸਾਖ ਬਚਾਉਣ ਦੀ ਹਰ ਕੋਸ਼ਿਸ਼ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਨਾ ਸਿਰਫ ਲੁਧਿਆਣਾ ਸਗੋਂ ਉਹਨਾਂ ਨੂੰ ਫਰੀਦਕੋਟ ਵੀ ਜਾਣਾ ਪੈ ਰਿਹਾ। ਫਰੀਦਕੋਟ ਵੀ ਤਾਂ ਕਰਕੇ ਕਿਉਂਕਿ ਪਹਿਲਾਂ ਮੁਹੰਮਦ ਸਦੀਕ ਸਨ। ਮੁਹੰਮਦ ਸਦੀਕ ਇੱਕ ਵੱਡਾ ਚਿਹਰਾ ਨੇ, ਪਹਿਲਾਂ ਗਾਇਕ ਵੀ ਰਹੇ ਨੇ, ਲੋਕ ਗਾਇਕ ਰਹੇ ਨੇ, ਫੋਕ ਸਿੰਗਰ ਰਹੇ ਨੇ, ਪੰਜਾਬ ਦੇ ਲੋਕ ਜਾਣਦੇ ਨੇ, ਪਹਿਚਾਣਦੇ ਨੇ ਔਰ ਮੁਹੰਮਦ ਸਦੀਕ ਦਾ ਕਾਫਲਾ ਘੱਟ ਤੇ ਖਾੜਾ ਜ਼ਿਆਦਾ ਲੱਗਦਾ ਹੁੰਦਾ। ਉਹੀ ਹਾਲਾਤ ਜਿਵੇਂ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਹੁੰਦਾ, ਜਿਵੇਂ ਹੰਸਰਾਜ ਹੰਸ ਜਾਂਦੇ ਨੇ ਤੇ ਗਾਣਾ ਗੀਤਕਾਰੀ ਸ਼ੁਰੂ ਹੋ ਜਾਂਦੀ ਹੈ, ਉਸੇ ਤਰ੍ਹਾਂ ਦਾ ਹਾਲਾਤ ਜਿਹੜੇ ਨੇ ਉਹ ਮੁਹੰਮਦ ਸਦੀਕ ਦੇ ਹੋਇਆ ਕਰਦੇ ਸਨ। ਪਰ ਮੁਹੰਮਦ ਸਦੀਕ ਨੂੰ ਦਰਕਨਾਰ ਕਰ ਦਿੱਤਾ ਗਿਆ, ਉਹਨਾਂ ਦੀ ਥਾਂ ਦੇ ਉੱਤੇ ਅਮਰਜੋਤ ਕੌਰ ਸਾਹੋਕੇ ਨੂੰ ਲਿਆਂਦਾ ਗਿਆ ਔਰ ਇਸੇ ਕਰਕੇ ਕਿਉਂਕਿ ਅਮਰਜੋਤ ਸਾਹੋਕੇ ਦਾ ਰਸੂਖ ਅਜੇ ਓਨਾ ਨਹੀਂ ਹੈ, ਲੋਕ ਅਜੇ ਉਹਨਾਂ ਨੂੰ ਓਨੇ ਨਹੀਂ ਪਛਾਣਦੇ, ਇਸ ਵਾਸਤੇ ਵੱਡੇ ਚਿਹਰੇ ਉਹਨਾਂ ਦੇ ਪ੍ਰਚਾਰ ਦੇ ਵਿੱਚ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਹੋਣੇ ਜ਼ਰੂਰੀ ਹੈ। ਇਸੇ ਵਾਸਤੇ ਦੋਵੇਂ ਥਾਂ ਦੇ ਉੱਤੇ ਜ਼ੋਰ ਜਿਹੜਾ ਫੂਕਿਆ ਪਿਆ ਆ ਰਾਜਾ ਵੜਿੰਗ ਦੇ ਵੱਲੋਂ। ਫਰੀਦਕੋਟ ਹਲਕੇ ਦੇ ਵਿੱਚ ਪ੍ਰਚਾਰ ਦੌਰਾਨ ਇਹ ਵੱਡਾ ਦਾਅਵਾ ਕਰ ਦਿੱਤਾ ਗਿਆ, ਭਵਿੱਖਬਾਣੀ ਕਰ ਦਿੱਤੀ ਗਈ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਜਿਹੜੇ ਵੱਡੇ ਚਿਹਰੇ ਉਹ ਲਾਲਚੀ ਚਿਹਰੇ ਹੈ, ਡਿੰਪਲ ਲਾਲਚੀ ਨਹੀਂ ਹੈ। ਤੁਸੀਂ ਦੱਸੋ ਫਿਰ ਫਰਕ ਹੀ ਰਹਿ ਗਿਆ? ਜਿਹਨੂੰ ਤਿੰਨ ਵਾਰੀ ਟਿਕਟ ਮਿਲ ਗਈ, 42 42 ਸਾਲਾਂ ਦੀ ਉਮਰ 'ਚ ਤਿੰਨ ਤਿੰਨ ਵਾਰੀ ਐਮਐਲਏ ਐਮਪੀ ਬਣਾਤਾ, ਉਹ ਅਲਵਿਦਾ ਕਹਿ ਗਏ, ਉਹ ਤਾਂ ਲਾਲਚੀ ਹੈ। ਹਾਂ ਬਿਲਕੁਲ, ਡਿੰਪਲ ਦੇ ਮਨ 'ਚ ਮਲਾਲ ਸੀਗਾ ਕਿ ਪਾਰਟੀ ਨੇ ਉਹਨੂੰ ਇਗਨੋਰ ਕੀਤਾ ਔਰ ਹੋਣਾ ਵੀ ਚਾਹੀਦਾ। ਬੜੇ ਚਿਰ ਤੋਂ ਇਹ ਸਾਥੋਂ ਟਿਕਟ ਮੰਗ ਰਹੇ ਆ, ਕਾਂਗਰਸ ਪਾਰਟੀ ਟਿਕਟ ਇਹਨਾਂ ਨੂੰ ਦੇ ਨਹੀਂ ਪਾਈ, ਪਰ 100% ਪਾਰਟੀ ਇਸ ਗੱਲ ਦਾ ਯਕੀਨ ਦਿਵਾਉਂਦੀ ਹੈ ਵੀ ਅੱਗੇ 2027 ਦੇ ਵਿੱਚ ਪਾਰਟੀ ਇਸ ਪਰਿਵਾਰ ਨੂੰ ਇਗਨੋਰ ਨਹੀਂ ਕਰੇਗੀ, ਇਹਨਾਂ ਦੀ ਅਸੀਂ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ।
ਵੜਿੰਗ ਸਾਹਿਬ, ਲੱਗਦਾ ਨਹੀਂ ਇੱਥੇ ਕੰਮ ਕਰਨ ਦੀ ਕਾਂਗਰਸ ਨੂੰ ਲੋੜ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੱਡੇ ਚਿਹਰੇ ਜਿਹੜੇ ਨੇ ਉਹ ਕਾਂਗਰਸ ਨੂੰ ਅਲਵਿਦਾ ਕਹਿ ਗਏ ਨੇ?
ਦੇਖੋ, ਬਿਲਕੁਲ ਲੋੜ ਹੈ, ਬਟ ਜਿਹੜੇ ਵੱਡੇ ਚਿਹਰੇ ਉਹ ਲਾਲਚੀ ਚਿਹਰੇ ਹੈ, ਡਿੰਪਲ ਲਾਲਚੀ ਨਹੀਂ ਹੈ।
ਤੁਸੀਂ ਦੱਸੋ ਫਿਰ ਫਰਕ ਹੀ ਰਹਿ ਗਿਆ? ਜਿਹਨੂੰ ਤਿੰਨ ਵਾਰੀ ਟਿਕਟ ਮਿਲ ਗਈ, 42 42 ਸਾਲਾਂ ਦੀ ਉਮਰ 'ਚ ਤਿੰਨ ਤਿੰਨ ਵਾਰੀ ਐਮਐਲਏ ਐਮਪੀ ਬਣਾਤਾ, ਉਹ ਅਲਵਿਦਾ ਕਹਿ ਗਏ, ਉਹ ਤਾਂ ਲਾਲਚੀ ਹੈ। ਵਫਾਦਾਰ ਡਿੰਪਲ ਵਰਗੇ ਲੋਕ ਹੈ ਜਿਨ੍ਹਾਂ ਨੂੰ ਤਿੰਨ ਵਾਰੀ ਟਿਕਟ ਮੰਗੀ, ਨਹੀਂ ਮਿਲੀ, ਫਿਰ ਵੀ ਕਾਂਗਰਸ ਪਾਰਟੀ ਦੇ ਨਾਲ ਆ। ਵਿਨੋਦ ਜੀ ਵਰਗੇ ਆ, ਤਖਤੂਪੁਰਾ ਸਾਹਿਬ ਵਰਗੇ, ਇਹ ਲੋਕ ਹੈ ਜਿਹੜੇ ਆਏ ਵਾਰੀ ਮੰਗਦੇ ਆ ਵਿਚਾਰੇ, ਨਹੀਂ ਵੀ ਮਿਲੀ ਫਿਰ ਨਾਲ ਹੈ। ਜਿਨ੍ਹਾਂ ਨੂੰ ਮਿਲੀ ਉਹ ਤਾਂ ਖੜੇ ਹੀ ਨਹੀਂ।
Subscribe to One India channel and never miss an update.